ਸੋ ਦੋਸਤੋ, ਜਿਹੜੀਆਂ ਤੁਸੀਂ ਆ ਭੁਚਾਲ ਦੀਆਂ ਤਸਵੀਰਾਂ ਦੇਖ ਰਹੇ ਹੋ ਤੇ ਬਹੁਤ ਲੱਖਾਂ ਲੋਕ ਜ਼ਖਮੀ ਹੋ ਗਏ ਤੇ ਕਈਆਂ ਦਾ ਨੁਕਸਾਨ ਹੋ ਗਿਆ ਜਾਨੀ ਮਾਲੀ, ਤੇ ਲੋਕ ਸੜਕਾਂ ਤੇ ਆ ਗਏ ਆ, ਜਿਨ੍ਹਾਂ ਕੋਲ ਬਹੁਤ ਪ੍ਰਾਪਰਟੀ ਸੀ, ਚੰਗਾ ਪੈਸਾ ਸੀ, ਚੰਗਾ ਕਾਰੋਬਾਰ ਸੀ, ਤੇ ਬਹੁਤ ਬੰਦੇ ਉਹ ਜ਼ੀਰੋ ਤੇ ਆ ਡਿੱਗੇ। ਕੀ ਪਤਾ ਕਿੰਨੀ ਮਿਹਨਤ ਲਾ ਕੇ ਕਿੰਨਾ ਕਮਾਇਆ ਹੋਊ ਉਹਨਾਂ ਨੇ। ਇਹ ਸਾਰਿਆਂ ਦਾ ਕਾਰਨ ਇਹੀ ਵੀ ਭੁਚਾਲ ਜ਼ਿਆਦਾਤਰ ਕਿੱਥੇ ਆਉਂਦੇ ਆਪਾਂ ਦੇਖਦੇ ਹਾਂ, ਜਿੰਨੇ ਵੀ ਡਿਵੈਲਪ ਦੇਸ਼ ਆ, ਕੰਟਰੀਆਂ ਜਿਨ੍ਹਾਂ ਨੂੰ ਆਪਾਂ ਡਿਵੈਲਪ ਮੰਨਦੇ ਹਾਂ ਵੀ ਬਹੁਤ ਤਰੱਕੀ ਕੀਤੀ ਹੈ ਜਿਨ੍ਹਾਂ ਕੰਟਰੀਆਂ ਨੇ, ਜਿਨ੍ਹਾਂ ਲੋਕਾਂ ਨੇ, ਉਹਨਾਂ ਕੰਟਰੀਆਂ ਦੇ ਵਿੱਚ ਭੁਚਾਲ ਕਿਉਂ ਆਉਂਦੇ ਆ ਜ਼ਿਆਦਾ? ਇਹਦਾ ਕਾਰਨ ਇਹੀ ਹੈ ਜੀ ਵੀ ਆਪਾਂ ਜਿੰਨੀ ਵੀ ਕੋਈ ਵੀ ਇਨਸਾਨ ਜਾਂ ਦੇਸ਼ ਕੁਦਰਤ ਨਾਲ ਛੇੜਛਾੜ ਕਰਦਾ, ਕੁਦਰਤ ਦੇ ਆਪੋਜੀਟ ਜਾਂਦਾ, ਜੰਗਲਾਂ ਨੂੰ ਕੱਟ ਕੇ ਜਾਂ ਕੁਛ ਹੋਰ ਕੁਦਰਤੀ ਚੀਜ਼ਾਂ ਦਾ ਨੁਕਸਾਨ ਕਰਦਾ, ਜਿਵੇਂ ਹਵਾ ਦਾ, ਪਾਣੀ ਦਾ, ਧਰਤੀ ਦਾ, ਓਨੇ ਹੀ ਉਹਨੂੰ ਨਤੀਜੇ ਭੁਗਤਣੇ ਪੈਂਦੇ ਆ। ਸੋ ਇਹੀ ਕਾਰਨ ਹੈ ਵੀ ਜਿੰਨੇ ਡਿਵੈਲਪ ਕੰਟਰੀਆਂ ਉੱਥੇ ਭੁਚਾਲ ਆਉਂਦੇ ਆ ਤੇ ਉੱਥੇ ਸੁਨਾਮੀਆਂ ਆਉਂਦੀਆਂ। ਤੇ ਸੋ ਇਹੀ ਕਹਿਣਾ ਵੀ ਜਿਹੜੇ ਲੋਕ ਅੱਜ ਵੀ ਹੁਣ ਆਪਣੇ ਵੀ ਪੰਜਾਬ 'ਚ ਦੇਖ ਰਹੇ ਆਪਾਂ, ਪਾਣੀਆਂ ਨਾਲ ਹਵਾ ਗੰਧਲੀ ਹੋ ਗਈ, ਹਰ ਚੀਜ਼ ਖਤਮ ਹੋ ਰਹੀ ਹੈ, ਕੁਦਰਤ ਨਾਲ ਛੇੜਛਾੜ ਹੋ ਰਹੀ ਹੈ। ਸੋ ਕੁਦਰਤ ਦੇ ਰੰਗ ਪਰਮਾਤਮਾ ਉੱਤੇ ਕੁਛ ਨਹੀਂ ਹੁੰਦਾ। ਪਰਮਾਤਮਾ ਨੇ ਆਪਾਂ ਨੂੰ ਬਣਾਇਆ, ਪਰਮਾਤਮਾ ਨੇ ਸਾਰਾ ਕੁਝ ਸਿਰਜਿਆ, ਤੇ ਸੋ ਇਹ ਚੀਜ਼ਾਂ ਨੂੰ ਤੁਸੀਂ ਬਚਾ ਲਓ। ਜਿੰਨੇ ਆਪਾਂ ਡਿਵੈਲਪ ਹੋ ਰਹੇ, ਲੋਕ ਕਹਿੰਦੇ ਡਿਵੈਲਪ ਹੁੰਦੇ, ਆਪਾਂ ਡਿਵੈਲਪ ਨਹੀਂ ਹੋ ਰਹੇ, ਆਪਾਂ ਪਿੱਛੇ ਨੂੰ ਜਾ ਰਹੇ ਹਾਂ, ਕੁਦਰਤ ਤੋਂ ਦੂਰ ਜਾ ਰਹੇ ਹਾਂ। ਜਿੰਨੇ ਡਿਵੈਲਪ ਕੰਟਰੀਆਂ ਉੱਥੇ ਹੀ ਭੁਚਾਲ ਸੁਨਾਮੀ ਆਉਣੀ ਹੈ। ਜਿੰਨੇ ਆਪਾਂ ਜਿਨ੍ਹਾਂ ਨੂੰ ਬੈਕਵਰਡ ਮੰਨਦੇ ਹਾਂ, ਜਿਵੇਂ ਆਪਾਂ ਕਹਿੰਦੇ ਹਰਿਆਣਾ ਜਾਂ ਰਾਜਸਥਾਨ ਬੈਕਵਰਡ ਆਪਣੇ ਨਾਲੋਂ, ਤਾਂ ਉੱਥੇ ਬਿਮਾਰੀ ਘੱਟ ਆਪਾਂ ਦੇਖਦੇ ਹਾਂ ਤੇ ਆਪਣੇ ਬਿਮਾਰੀਆਂ ਵੱਧ ਗਈਆਂ। ਆਪਾਂ ਡਿਵੈਲਪ ਨਹੀਂ, ਜਿੰਨਾ ਡਿਵੈਲਪ ਹੁੰਦਾ ਓਨਾ ਪਿੱਛੇ ਨੂੰ ਜਾਂਦਾ। ਕੁਦਰਤ ਦੇ ਇਹੀ ਰੰਗ ਹੈ। ਕੁਦਰਤ ਨਾਲ ਜੁੜ ਕੇ ਰਹੋਗੇ, ਕੁਦਰਤ ਦੀ ਰਜ਼ਾ ਦੇ ਵਿੱਚ ਰਹੋਗੇ ਤਾਂ ਤੁਹਾਨੂੰ ਸਾਰਾ ਕੁਝ ਹੈਗਾ। ਜੇ ਤੁਸੀਂ ਕੁਦਰਤ ਤੋਂ ਟੁੱਟ ਗਏ, ਕੁਦਰਤ ਦਾ ਵਿਨਾਸ਼ ਕਰਨਾ ਸ਼ੁਰੂ ਦੇ ਕਰਤਾ, ਤੇ ਕੁਦਰਤ ਤੋਂ ਆਪ ਕੁਛ ਵੀ ਨਹੀਂ। ਸਾਰਿਆਂ ਨੂੰ ਪਤਾ ਕੁਦਰਤ ਦੇ ਸਾਰੇ ਬਣਾਏ ਇਨਸਾਨ, ਉਹਦੇ ਉੱਤੇ ਕੁਛ ਨਹੀਂ, ਤਾਂ ਆਪ ਨੂੰ ਇੱਕ ਮਿੰਟ ਦੇ ਵਿੱਚ ਆਪਣੀਆਂ ਕੀਤੀਆਂ ਕਮਾਈਆਂ, ਆਪਣੀਆਂ ਬਿਲਡਿੰਗਾਂ ਢਹਿ ਢੇਰੀ ਕਰ ਸਕਦੀ ਆ। ਸੋ ਇਹੀ ਬੇਨਤੀ ਆ ਵੀ ਕੁਦਰਤ ਨੂੰ ਬਚਾ ਲਓ, ਨੇਚਰ ਨੂੰ ਬਚਾ ਲਓ। ਜੇ ਕੁਦਰਤ ਨੂੰ ਅਸੀਂ ਬਚਾਵਾਂਗੇ, ਸੇਵ ਕਰਾਂਗੇ, ਤੇ ਕੁਦਰਤ ਆਪਣੇ ਆਪ ਸਾਨੂੰ ਕੁਛ ਨਾ ਕੁਛ ਦਊ, ਸਕੂਨ ਦਊ ਜਾਂ ਕੁਛ ਵੀ। ਹੁਣ ਲੱਖਾਂ ਕਰੋੜਾਂ ਰੁਪਇਆ ਕਈਆਂ ਦਾ ਵੇਸਟ ਹੋ ਗਿਆ, ਜਮਾਂ ਜ਼ੀਰੋ ਤੋਂ ਹੋ ਕੇ ਰੋਡ ਤੇ ਆ ਗਈ। ਸੋ ਬਾਈ ਇਹੀ ਬੇਨਤੀ ਹੈ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕੁਦਰਤ ਨਾਲ ਛੇੜਛਾੜ ਕਰਨੀ ਬੰਦ ਕਰੋ, ਕੁਦਰਤ ਨਾਲ ਜੁੜ ਕੇ ਰਹੋ ਤਾਂ ਬਹੁਤ ਵਧੀਆ ਰਵਾਂਗੇ ਆਪਾਂ। ਨਹੀਂ ਬਹੁਤ ਥੋੜ੍ਹਾ ਸਮਾਂ ਰਹਿ ਗਿਆ ਵੀ ਆਪਾਂ ਵੀ ਵਿਨਾਸ਼ ਦੇ ਵੱਲ ਜਾ ਰਹੇ ਹਾਂ। ਸੋ ਆਪਾਂ ਹੀ ਇਸ ਨੂੰ ਰੋਕ ਸਕਦੇ ਹਾਂ। ਕੋਈ ਵੀ ਗਲਤੀ ਦੀ ਸਜ਼ਾ ਮਿਲਦੀ ਹੈ ਤਾਂ ਆਪਾਂ ਜ਼ਿੰਮੇਵਾਰ ਹੁੰਦੇ ਜਿਹੜੀ ਆਪਾਂ ਨੂੰ ਸਜ਼ਾ ਮਿਲਦੀ ਹੈ। ਸੋ ਇਹੋ ਜਿਹੀ ਗਲਤੀਆਂ ਕਰਨੀਆਂ ਬੰਦ ਕਰੋ, ਦਰਖਤ ਲਾਓ, ਕੁਦਰਤ ਨਾਲ ਜੁੜੋ, ਕੁਦਰਤੀ ਜਿਹੜੇ ਜਾਨਵਰ ਆ ਜਾਂ ਕੁਦਰਤੀ ਚੀਜ਼ਾਂ ਜਾਂ ਜੰਗਲ, ਉਹਨਾਂ ਨੂੰ ਖਤਮ ਨਾ ਕਰੋ, ਉਹਨਾਂ ਨਾਲ ਪ੍ਰੇਮ ਕਰੋ ਹਰ ਚੀਜ਼ ਨਾਲ, ਤੇ ਫੇਰ ਹੀ ਕੁਦਰਤ ਸਾਨੂੰ ਸਭ ਕੁਝ ਦੇ ਸਕਦੀ ਹੈ। ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਤੁਹਾਨੂੰ ਲੱਗ ਰਿਹਾ ਕੁਛ ਹੱਦ ਤੱਕ ਮੇਰੀ ਗੱਲ ਦੇ ਵਿੱਚ ਸੱਚਾਈ ਹੈ ਤਾਂ ਵੀਡੀਓ ਨੂੰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।